ਕੱਲ੍ਹ ਅਸੀਂ ਪਹੁੰਚ ਗਏ ਸੀ MP ਜੀ। 2 ਨੰਬਰ ਮਸ਼ੀਨ ਦੀ ਰਿਪੇਅਰ ਚਾਲੂ ਕਰਤੀ ਆ। ਸਟਾਫ ਸਾਰਾ ਉਹੀ ਆ। ਤੁਹਾਨੂੰ ਆਪਾਂ ਪੰਜਾਬ 'ਚ ਜਿਹੜੀ ਮਸ਼ੀਨ ਸੀ ਆਪਣੀ ਮਿਲਾਉਂਦੇ ਹੀ ਰਹੇ ਉਹਨਾਂ ਨਾਲ। ਕੱਲ੍ਹ ਗਲਾ ਖਰਾਬ ਕੱਲ੍ਹ ਦਾ ਹੋਣ ਕਰਕੇ ਆਪਾਂ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕੀਤੀ। ਤੇ ਅੱਜ ਮੈਂ ਕਿਹਾ ਚਲੋ ਵੀਡੀਓ ਤਾਂ ਬਣਾਈਏ ਇੱਕ। ਬਾਹਰ ਮਸ਼ੀਨਾਂ ਦਾ ਬਹੁਤ ਮੰਦਾ ਹਾਲ ਆ ਜੀ, ਭਾਵੇਂ ਜਿੰਨਾ ਮਰਜ਼ੀ ਤਰਪਾਲ ਨਾਲ ਢੱਕ ਦਈਏ, ਪਾਣੀ ਪੈ ਜਾਂਦਾ ਕਿਤੇ ਨਾ ਕਿਤੇ। ਬੜਾ ਦੁੱਖ ਆਉਂਦਾ ਕਿ ਜਦੋਂ ਖੋਲ੍ਹੀਏ, ਇੰਨੇ ਇੰਨੇ ਪੈਸੇ ਲਾ ਕੇ, ਜਦੋਂ ਹਾਲਤ ਵੇਖੀ ਦੀ ਆ। ਇਹ ਮੁੰਡੇ ਨੂੰ ਤੁਸੀਂ ਜਾਣਦੇ ਹੀ ਆ, ਲਾਡੀ ਖੁਖਰਾਣਾ। ਉਹ ਮੁੰਡਾ ਫੋਰਮੈਨ ਗੁਰਪ੍ਰੀਤ ਬਘੇਲਾ, ਇਹ ਰੂਪ ਸਿੰਘ ਸਲਿਆਣੀ ਡਰਾਈਵਰ। ਹਾਂ ਵੀ ਕਾਲਿਆ ਸਿੰਘ, ਇਹ ਸੋਸਨ ਤੋਂ ਆ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਉਂ ਸੁਣਦੀ ਨਾ ਆਵਾਜ਼ ਟੱਲੀ ਵਰਗੀ ਆ, ਦੂਜਿਆਂ ਦੀ ਆਵਾਜ਼ ਲੋ ਸਤਿ ਸ੍ਰੀ ਅਕਾਲ, ਆਵਾਜ਼ ਹੀ ਨਹੀਂ ਨਿਕਲਦੀ। ਪਤਾ ਨਹੀਂ ਬੰਦੇ ਢਿੱਲੇ ਮੱਸੇ ਤਾਂ ਕਾਹਦੇ ਆ, ਜੀ ਜਿਹਾ ਨਹੀਂ ਲੱਗਦਾ ਹੁੰਦਾ ਜਦੋਂ 3 ਕੁ ਦਿਨ ਹੋਏ ਹੋਣ ਜੀ ਘਰੋਂ ਆਇਆਂ ਨੂੰ, ਤੇ ਬੰਦਿਆਂ ਦਾ ਕਈ ਵਾਰ ਸੁਰਤ ਘਰੇ ਚਲੀ ਜਾਂਦੀ ਆ। ਜਦੋਂ 10 ਕੁ ਦਿਨ ਹੋ ਗਏ ਤੇ ਫਿਰ ਇਹੀ ਖੇਡਣ ਮੱਲਣ ਲੱਗ ਜਾਣਗੇ, ਹਾਸੇ ਖੇਡੇ ਕਰਨ ਲੱਗ ਜਾਣਗੇ। ਕਿਉਂ ਲਾਡੀ? ਮਨ ਲੱਗਣ ਲੱਗ ਜੂਗਾ ਇਹਨਾਂ ਦਾ। ਹਜੇ ਥੋੜ੍ਹਾ ਜਿਹਾ ਘਰੇ ਵੀ ਦਿਮਾਗ ਰਹਿੰਦਾ, ਨਵੇਂ ਨਵੇਂ ਜਿਹੇ ਆਈਏ ਨਾ, ਕੋਈ ਚੀਜ਼ ਨੂੰ ਛੱਡ ਕੇ ਜਾਈਏ ਤੇ ਫਿਰ ਬਾਹਰ ਵੀ ਜੀ ਜਿਹਾ ਨਹੀਂ ਲੱਗਦਾ, ਓਪਰਾ ਓਪਰਾ ਜਿਹਾ ਲੱਗਦਾ। ਜਦੋਂ ਰਹਿਣ ਲੱਗ ਜਾਈਏ ਫਿਰ ਆਪਣੇ ਆਪਣੇ ਜਿਹੇ ਲੱਗਣ ਲੱਗ ਜਾਂਦੇ ਆ। ਦੇਖ ਲਓ, ਅੱਜ ਖਿਲਾਰੇ ਪਾ ਤੇ ਆ ਮੁੰਡਿਆਂ ਨੇ, ਸਟਾਪ ਵਾਕਰ ਕੱਢਣੇ ਪੈਣੇ ਆ, ਕਿਉਂਕਿ ਇਹਦਾ ਇੱਕ ਸਟਾਪ ਵਾਕਰ ਟੁੱਟ ਗਿਆ ਸੀ ਕਣਕ ਵੇਲੇ, ਉਹ ਕੱਢ ਕੇ ਰੱਖਤਾ ਸੀ, ਐਂ ਚਲਾਈ ਸੀ ਇਹ ਬਿਨਾਂ ਸਟਾਪ ਵਾਕਰ ਤੋਂ। ਹੁਣ ਸਾਰੇ ਸਟਾਪ ਵਾਕਰ ਕਰੈਂਕ ਪਾਵਾਂਗੇ ਮਗਰਲੀ। ਜੋੜਾ ਪਾਉਣਾ ਸੀਗਾ ਜੀ, ਉਦੋਂ ਟਾਈਮ ਹੈ ਨਹੀਂ ਸੀ। ਅਗਲੀ ਕਰੈਂਕ ਟੁੱਟਣ ਦੇ ਕਾਰਨ ਹੀ ਸਟਾਪ ਵਾਕਰਾਂ ਨੂੰ ਆਈ ਆ, ਉਦੋਂ ਇਕੱਲਾ ਅਗਲੀ ਕਰੈਂਕ ਪਾ ਕੇ ਇੱਕ ਨਾਲ ਚਲਾ ਤੀ ਸੀ। ਬੰਦਿਆਂ ਦੀ ਵੀ ਕਮੀ ਸੀ। ਬਸ ਐਂ ਟਾਈਮ ਪਾਸ ਹੋਈ ਜਾਂਦਾ, ਕੋਈ ਆ ਜਾਂਦਾ, ਕੋਈ ਭੱਜ ਜਾਂਦਾ, ਕੋਈ ਕਿਵੇਂ ਨਾ ਕਿਵੇਂ। ਮਾੜੇ ਬੰਦਿਆਂ ਨਾਲ ਜਦੋਂ ਵਾਹ ਪੈ ਜੇ, ਫਿਰ ਮਸ਼ੀਨਾਂ ਦਾ ਇਹੀ ਹਾਲ ਹੁੰਦਾ। ਇਹ ਮਕਾਨ ਨਵਾਂ ਬਣ ਰਿਹਾ ਇੱਥੇ, ਜਿੱਥੇ ਆਪਣਾ ਰੈਣ ਬਸੇਰਾ। ਦੂਜੀ ਮਸ਼ੀਨ ਅਸੀਂ ਕੋਟੇ ਖੜ੍ਹੀ ਕਰਕੇ ਆ ਗਏ ਹਾਂ ਕਿ ਚੱਲ ਹੱਥੋਂ ਹੱਥੀਂ ਇਹਦਾ ਵੀ ਕੰਮ ਨਿਬੇੜ ਦਈਏ।
ਦੇਖੋ, ਆਪਾਂ ਵੀ ਇੱਥੇ ਆ ਕੇ ਇਹਨਾਂ ਵਰਗੇ ਹੋ ਜਾਂਦੇ ਹਾਂ। ਵੇਖ ਲਓ, ਕਾਰ ਵੇਖ ਲਓ, ਜੇ ਆਪਣੀ ਪੰਜਾਬ ਦੇ ਵਿੱਚ ਹੁੰਦੀ ਤਾਂ ਸਪੈਸ਼ਲ ਪਹਿਲਾਂ ਕਾਰ ਲੈਣ ਤੋਂ ਇਹਦੇ ਖੜ੍ਹਾਉਣ ਵਾਸਤੇ ਥਾਂ ਬਣਿਆ ਹੋਣਾ ਸੀਗਾ। ਤੇ ਇਹ ਇੱਥੇ ਮੀਂਹ ਕਣੀ ਦੇ ਵਿੱਚ ਬਸ ਐਈਂ ਛੱਡ ਜਾਂਦੇ ਆ। ਆਹ ਟਰੈਕਟਰ ਵੇਖ ਲਓ, ਆਪਣੀ ਗੱਡੀ ਨਾਲੋਂ ਤਾਂ ਇਹ ਉੱਚਾ ਮਾਡਲ ਹੀ ਹੋਊਗੀ, ਪਰ ਆਪਣੀ ਗੱਡੀ ਦੇਖ ਲਓ ਖੜ੍ਹੀ ਤੇ ਇਹਨਾਂ ਦੀ ਕਾਰ ਦੇਖ ਲਓ। ਇਹ ਐਮਪੀ ਵਾਲਿਆਂ ਦਾ ਹਾਲ, ਸੰਭਾਈ ਸੰਭੂਈ ਇਹਨਾਂ ਦੀ ਐਸੀ ਵੈਸੀ ਆ। ਸਾਨੂੰ ਵੀ ਇਹਨਾਂ ਵਰਗੇ ਹੋਣਾ ਪੈਂਦਾ, ਜਿਹੋ ਜਿਹਾ ਦੇਸ ਤੇ ਉਹੋ ਜਿਹਾ ਭੇਸ। ਹਾਂ ਲਾਡੀ, ਹੁਣ ਤੇਰਾ ਰਿਸ਼ਤਿਆਂ ਰੁਸ਼ਤਿਆਂ ਦਾ ਕੀ ਬਣੂਗਾ ਪਿੱਛੋਂ, ਜਿਨ੍ਹਾਂ ਨੂੰ ਲਾਰੇ ਲੂਰੇ ਲਾਏ ਆ ਵੀ ਵਿਆਹ ਬਾਰੇ?
ਜਾ ਕੇ ਹੱਲ ਹੋਊਗਾ।
ਹੈਂ?
ਸੀਜ਼ਨ ਤੋਂ ਬਾਅਦ ਚ ਬਈ।
ਸੀਜ਼ਨ ਚ ਬਾਅਦ
ਤੇ ਜਿਹੜਿਆਂ ਨੂੰ ਲਾਰੇ ਲਾ ਕੇ ਆਏ ਆ, ਉਹ 2 ਮਹੀਨੇ ਕਿਵੇਂ ਕੱਟਣਗੇ ਬਈ?
ਆਪੇ ਕੱਟਣਗੇ ਜਿਵੇਂ ਪਹਿਲਾਂ
ਕੱਟਦੇ। 2 ਮਹੀਨੇ ਉਹ ਵੀ ਕੰਮ ਧੰਦੇ 'ਚ ਵੜਨਗੇ।
ਚਲੋ।
ਨਾਲੇ ਵਿਆਹ ਜੋਗੇ ਬਣਾ ਲੈਣਗੇ।
ਠੀਕ ਆਹੋ, ਪਰ ਇਹ ਆ ਨਾ, ਫੀਸ ਤਾਂ ਕਮਿਸ਼ਨ ਤਾਂ ਇਹਨੇ ਵੀ ਲੈਣਾ, ਇਹਦੇ ਜੋਗੇ ਵੀ ਬਣਾਉਣੇ ਪੈਣੇ ਆ। ਪਹਿਲਾਂ ਇਹਦਾ ਫਿਕਰ ਹੋਣਾ। ਵੈਸੇ ਤਾਂ ਬੰਦਾ ਵਿਆਹ ਤੋਂ ਬਿਨਾਂ ਹੀ ਰਵੇ ਤਾਂ ਚੰਗਾ, ਨਹੀਂ ਤਾਂ ਆਹ ਜਿਹੋ ਜਿਹਾ ਹਾਲ ਸਾਡਾ ਐਮਪੀ 'ਚ ਹੋਇਆ ਪਿਆ, ਐਂ ਹੋ ਜਾਂਦਾ। ਨਾਲੇ ਤਾਂ ਘਰ ਵਾਲੀਆਂ ਮਾਰਦੀਆਂ ਦੌਕੇ, ਪਾਉਣੇ ਆ ਕਿ ਫਿਰ ਕਿਵੇਂ ਕਰਾਉਣੀ ਆ? ਕਿਉਂ ਲਾਡੀ, ਮਾਰਦੀ ਦੌਕੇ ਕਿ ਨਹੀਂ? ਇਹ ਫੁਲਕਾਰੀ ਥੱਲੇ ਕਿਰਪਾਨਾਂ ਜਿਹੜੀਆਂ ਦਿੱਤੀਆਂ ਨਾ, ਸਾਰਾ ਉਹਨਾਂ ਦਾ ਕਸੂਰ ਆ। ਉਹ ਮੋਤੀ ਚੂਰ ਦੇ ਲੱਡੂ ਵਾਲੀ ਗੱਲ ਆ, ਜਦੋਂ ਬਰਾਤ ਚੜ੍ਹਦਾ ਤੇ ਲਾਡੀ ਵਰਗਾ ਕਹਿੰਦਾ, "ਯਾਰ ਆਪਾਂ ਵੀ ਵਿਆਹ ਕਰਾਈਏ।" ਬਾਅਦ ਚ ਵੇਂਹਦਾ ਜਿਵੇਂ ਬਿੱਲੇ ਵਾੜ 'ਚ ਫਸਿਆ ਹੁੰਦਾ। ਉਦੋਂ ਨੂੰ ਟਾਈਮ ਲੰਘ ਜਾਂਦਾ, ਫਿਰ ਵੇਖੇ ਨਾ ਵੇਖੇ ਦੀ ਤਾਂ ਗੱਲ ਉਹੀ ਆ।
ਇਹਦੇ ਜਾਣਾ ਬਾਈ।
ਕਿਉਂ ਰੂਪ?
ਹਾਂ ਬਾਈ, ਹਾਂ।
ਆਹ ਮੇਰੇ ਪਿੰਡ ਦਾ ਬੰਦਾ ਮੇਰੇ ਨਾਲੋਂ ਵੱਡਾ ਸੀਗਾ ਤੇ ਜਦੋਂ ਇਹ ਪੜ੍ਹਦਾ ਹੁੰਦਾ ਸੀ, ਮੈਂ ਉਦੋਂ ਨਿਆਣਾ ਜਿਹਾ ਸੀਗਾ।
ਬਹੁਤ ਸੌਖਾ ਵੀਰੇ।
ਹੁਣ ਨਿੱਕਾ ਬਣਾ।
ਤੇ ਮੋਢਿਆਂ ਉੱਤੋਂ ਦੀ ਥੁੱਕਦਾ ਹੁੰਦਾ ਸੀ।
ਵਿਆਹ ਹਰੇਕ ਨੂੰ ਕਰਾ ਲੈਣਾ ਚਾਹੀਦਾ ਵੀਰ ਜੀ, ਵਿਆਹ ਦਾ ਬਹੁਤ ਸੌਖਾ।
ਮੋਢਿਆਂ ਉੱਤੋਂ ਦੀ ਥੁੱਕਦਾ ਹੁੰਦਾ ਸੀ ਤੇ ਹੁਣ ਇਹ ਕੋਈ ਕਹਿ ਨਹੀਂ ਸਕਦਾ ਵੀ ਇਹ ਪੰਜਾਬੀ ਆ। ਅਸੀਂ ਜਦੋਂ ਕੱਲ੍ਹ ਇੱਥੇ ਆਏ ਮਸ਼ੀਨ ਕੋਲੇ, ਉਹਨਾਂ ਨੂੰ ਦੱਸਿਆ ਵੀ ਆਹ ਸਟਾਫ ਆਪਣਾ, ਉਹ ਕਹਿੰਦੇ ਵੀ ਆਹ ਤਾਂ ਬੰਦਾ ਤੁਹਾਡਾ ਪੰਜਾਬੀ ਨਹੀਂ ਲੱਗਦਾ।
ਪਹਿਲਾਂ ਮੋਢਿਆਂ ਉੱਤੋਂ ਦੀ ਥੁੱਕਦਾ ਸੀ, ਹੁਣ ਕਿਸੇ ਪਾਸੇ ਦੀ ਨਹੀਂ ਥੁੱਕਿਆ ਜਾਂਦਾ।
ਹੁਣ ਥੁੱਕ ਮੁੱਛਾਂ ਤੇ ਰਹਿ ਜਾਂਦਾ। ਇਹ ਜੀ ਆਪਣੇ ਸਹੀ ਦੱਸਿਓ ਜੀ, ਮੇਰੀ ਤਾਂ ਸੋਚਣੀ ਇਹ ਆ ਵੀ ਜਿਹੜੀਆਂ ਗਿੱਚੀ ਦੇ ਮਗਰ ਬੰਦੇ ਦੇ ਦੋ ਹੱਡ ਹੁੰਦੇ ਆ, ਜਿੰਨਾ ਚਿਰ ਤਾਂ ਉਹ ਢਕੇ ਰਹਿੰਦੇ ਆ ਤੇ ਬੰਦਾ ਕਾਇਮ ਰਹਿੰਦਾ। ਜਦੋਂ ਉਹ ਹੱਡ ਦਿਸਣ ਲੱਗ ਜਾਣ ਤੇ ਬੰਦਾ ਦਿਨ ਨੇੜੇ ਕਰਦਾ ਦੀਂਹਦਾ ਮੈਨੂੰ।
ਸਹੀ ਹੈ।
ਇਹ ਮੇਰੀ ਸੋਚਣੀ ਆ ਜੀ, ਮੈਂ ਦੱਸਿਓ ਤੁਸੀਂ ਕਮੈਂਟ ਕਰਕੇ ਸਹੀ ਆ ਜਾਂ ਨਹੀਂ। ਜਿੰਨੇ ਮੈਂ ਯਾਰ ਦੋਸਤ ਵੇਖੇ ਆ ਜਿਨ੍ਹਾਂ ਦੀਆਂ ਗਿੱਚੀਆਂ ਜਿਹੀਆਂ ਨਿਕਲ ਜਾਂਦੀਆਂ, ਹੱਡ ਜਿਹੇ ਦਿਸਣ ਲੱਗ ਜਾਂਦੇ ਆ, ਉਹ ਵਾਜੇ ਜਿਹੇ ਵੱਜ ਹੀ ਜਾਂਦੇ ਆ ਕੁੱਲ ਮਿਲਾ ਕੇ।
ਚਲੋ ਠੀਕ ਆ ਜੀ, ਇੱਥੇ ਰੇਂਜ ਰੂੰਜ ਦੀ ਪ੍ਰੋਬਲਮ ਪੈ ਜਾਂਦੀ ਆ, ਇਸ ਕਰਕੇ ਵੀਡੀਓ ਛੋਟੀਆਂ ਛੋਟੀਆਂ ਹੀ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅੱਜ ਕੱਲ੍ਹ ਤਾਂ ਬਸ ਫੀਡਰ ਫੂਡਰ ਲਾਤਾ ਸੀਗਾ, ਸਮਝ ਲਓ ਅੱਜ ਸੁਬਾਹ ਤੋਂ ਹੀ ਸਟਾਰਟਿੰਗ ਆ ਰਿਪੇਅਰ ਦੀ। ਤੇ ਵੇਖੋ ਜਵਾਨ ਕਿੰਨੇ ਦਿਨ ਲਾਉਂਦੇ ਆ। ਪਤਾ ਨਹੀਂ, ਲੋਕੀ ਤਾਂ ਕਹਿੰਦੇ ਅਸੀਂ ਤਿੰਨਾਂ ਚਾਰਾਂ ਦਿਨਾਂ 'ਚ ਰਿਪੇਅਰ ਕਰ ਦਿੰਦੇ ਆ। ਅਸੀਂ ਦੋਵਾਂ ਸਟਾਫ ਅੱਗੇ ਵੀ 10-11 ਦਿਨ ਲਾਤੇ ਪਿੰਡ। ਚਲੋ ਪਿੰਡ ਦਾ ਚੋਲ ਮੋਲ ਕਰਦੇ ਸੀ, ਪਰ ਧੁੱਪੇ ਮੈਨੂੰ ਲੱਗਦਾ ਟਾਈਮ ਘੱਟ ਲੱਗੂਗਾ ਜੀ।
ਬਈ ਆਹ 30,000 ਰੁਪਈਏ ਦੀ ਵੇਚਣੀ ਜੇ ਕਿਸੇ ਨੇ ਲੈਣੀ ਹੋਵੇ।
ਉੱਚੀ ਬੋਲ।
ਆਹ ਗੱਡੀ ਆਪਾਂ 30,000 ਦੀ ਵੇਚਣੀ ਆ, ਜੇ ਕਿਸੇ ਨੇ ਲੈਣੀ ਹੋਵੇ ਸੰਪਰਕ ਕਰ ਲਵੇ।
ਤੇ ਵੇਖ ਲੈ ਤੇ ਬਾਰਡਰ ਕਿਵੇਂ ਟਪਾਏਂਗਾ ਇਹਨੂੰ।
ਆਪੇ ਟੱਪ ਜਾਣੀ ਮਗਰ ਜੋ ਪਾਈ।
ਇਹ ਤਾਂ ਟੱਪ ਜਾਣੀ।
ਓ ਚਾਡੀ। ਨਾਂ ਤਾਂ ਇਹਦਾ ਰਣਜੀਤ ਸਿੰਘ ਲਾਡੀ ਆ, ਪਰ ਸਾਡੇ ਇੱਕ ਬੰਦਾ ਮੁਨਸ਼ੀ, ਮੁਨਸ਼ੀ ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕੀਤੀ ਸੀ, ਉਹਨੇ ਇਹਦਾ ਨਾਂ ਰੱਖਿਆ ਚਾਡੀ।
ਚਾਡੀ।
ਬੜਾ ਵਧੀਆ ਨਾਂ ਰੱਖਿਆ। ਆ ਜਾ ਰੂਪ, ਇਹ ਆਪਣੇ ਲੈਣ ਵਾਲੀ ਨਹੀਂ ਗੀ। ਆਪਾਂ ਸੀਜ਼ਨ ਸੂਜ਼ਨ ਲਾ ਕੇ ਨਵੀਂ ਲਵਾਂਗੇ। ਇਹ ਤਾਂ ਆਪਣੀ ਚਲਾਈ ਨਾਲ ਹੋ ਸਕਦਾ ਬਾਰਡਰ ਤੋਂ ਪਹਿਲਾਂ ਦੋ ਹੋ ਜਾਣ।
ਬਾਰੀਆਂ ਇਕੱਠੀਆਂ ਕਰਨੀਆਂ ਮੈਂ ਸਾਰਾ ਕੁਛ।
ਇਹ ਨਾ ਹੋਵੇ ਵੀ ਮਗਰ ਜਿਹੜੀ ਮੈਂ ਜੀਪ ਮਗਰ ਟਰਾਲੀ ਪਾਵਾਂ ਤੇ ਉਹਦੇ 'ਚ ਜਿਹੜੀ ਚੀਜ਼ ਲੱਥਿਆ ਕਰੇ ਲਾਹ ਕੇ ਰੱਖ ਦਿਆ ਕਰੋ। ਚਲੋ ਠੀਕ ਆ ਜੀ, ਧੰਨਵਾਦ ਸਾਡੀਆਂ ਵੀਡੀਓ ਵੇਖਣ ਲਈ। ਸਾਡਾ ਚੈਨਲ Harjot vloge ਸੁਲਹਾਣੀ ਵਾਲੇ ਸਬਸਕ੍ਰਾਈਬ ਕਰ ਲਓ। ਕੰਬਾਈਨ ਲਵਰ ਪੇਜ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਆਪਣਾ Harjot vlog like, share ਤੇ ਕਮੈਂਟ ਕਰੋ।